Dharti TV ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਆ ਔਰ ਕਰੀਬ ਸਵੇਰ ਦੇ 4 ਵਜੇ ਦਾ ਟਾਈਮ ਆ। ਇਸ ਵਕਤ ਅਸੀਂ ਪਹੁੰਚੇ ਆ ਸਤਲੁਜ ਬੰਨ ਦੇ ਉੱਤੇ, ਜੋ ਕਿ sasrali colony ਦੇ ਵਿੱਚ ਦੇਖਿਆ ਜਾ ਰਿਹਾ ਕਿ ਲੁਧਿਆਣੇ ਦੇ ਵਿੱਚ ਲਗਾਤਾਰ ਬਹੁਤ ਦਿਨਾਂ ਤੋਂ ਅਫਵਾਹ ਚੱਲ ਰਹੀ ਸੀ ਕਿ ਬੰਨ ਟੁੱਟ ਗਿਆ, ਬੰਨ ਟੁੱਟ ਗਿਆ, ਪਾਣੀ ਆ ਗਿਆ। ਸੋ ਅੱਜ ਅਸੀਂ ਮੌਜੂਦ ਆ, ਸਵੇਰੇ ਤੜਕੇ ਦੇ 4 ਵਜੇ ਹੋਏ ਆ ਔਰ ਸਾਰੇ ਇੱਥੇ ਜੋ ਇਲਾਕੇ ਦੇ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਮਾਹੌਲ ਹੈ ਜੀ, ਕੀ ਹਾਲਾਤ ਹੈ ਇੱਥੇ ਦੇ?
ਦੇਖੋ, ਜਿਹੜੇ ਇੱਥੇ ਦੇ ਹਾਲਾਤ ਆ, ਉਹਦਾ ਜਿਹੜਾ ਬੰਨ ਸੀਗਾ ਦੁਪਹਿਰੇ ਟੁੱਟ ਗਿਆ ਸੀਗਾ।
ਜੀ।
ਲੇਕਿਨ ਉਦੋਂ ਇਹ ਸੀਗਾ ਵੀ ਪਾਣੀ ਜਿਹੜਾ ਸੀ, ਜਿਹੜੇ ਬਾਹਰਲੇ ਖੇਤ ਸੀਗੇ ਨਾ ਬੰਨ ਤੋਂ, ਉਹਨਾਂ ਤੋਂ 4 ਫੁੱਟ ਥੱਲੇ ਚੱਲ ਰਿਹਾ ਸੀ।
ਜੀ। ਅੱਛਾ ਜੀ।
ਤੇ ਹੁਣ ਜਿਹੜਾ ਪਾਣੀ ਜਿਹੜਾ ਇਹਨਾਂ ਨੇ ਰਾਤ ਦਾ ਛੱਡਿਆ ਹੋਇਆ, ਉਹ ਜਿਹੜਾ ਪਾਣੀ ਆ 4 ਫੁੱਟ ਛੱਡ ਖੇਤ ਦੇ ਬਰਾਬਰ ਆ ਕੇ ਵੀ 2 ਫੁੱਟ ਉੱਪਰ ਆ ਗਿਆ ਪਰਲੇ ਪਾਸਿਓਂ, ਤੇ 5-6 ਫੁੱਟ ਪਾਣੀ ਜਿਹੜਾ ਉੱਪਰ ਆਇਆ।
ਹਾਂਜੀ, ਜੀ। ਮਤਲਬ ਦਿਨ ਤੋਂ ਜਿਹੜਾ ਚੜ੍ਹਾਅ ਜ਼ਿਆਦਾ ਹੋ ਗਿਆ ਪਾਣੀ ਦਾ।
ਹਾਂ, 5-6 ਫੁੱਟ ਪਾਣੀ ਦਾ ਜਿਹੜਾ ਚੜ੍ਹਾਵਾ
ਤੇ ਜਿਹੜਾ ਇਹ ਪਾਣੀ ਵੱਧਦਾ ਜਾ ਰਿਹਾ, ਇਹਦੀ ਮਾਰ ਤਕਰੀਬਨ ਕਿੱਥੇ ਤੱਕ ਜਾਊਗੀ ਜੇ ਸੋਚੀਏ ਕਿ ਲੁਧਿਆਣੇ ਦੇ ਕਿਹੜੇ-ਕਿਹੜੇ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਦਾ?
ਦੇਖੋ, ਸਤਿਗੁਰ ਕਿਰਪਾ ਕਰੇ ਕਿ ਪਾਣੀ ਦਾ ਲੈਵਲ ਜਿਹੜਾ ਵਾ ਦਿਨ ਚੜ੍ਹਦੇ ਤੱਕ ਥੱਲੇ ਚਲਿਆ ਜਾਵੇ।
ਜੀ।
ਅਗਰ ਇਹ ਫਿਰ ਹੁਣ ਬੰਨ ਤਾਂ ਹੈ ਨਹੀਂ ਗੇ, ਜੇ ਪਾਣੀ ਦਾ ਲੈਵਲ ਉੱਪਰ ਵੱਧਦਾ ਵਾ, ਜਿਹੜੇ ਹਿਸਾਬ ਦੇ ਨਾਲ ਆ ਬਾੜ ਲਾਈ ਹੋਈ ਹੈ ਇਹਨੇ, ਫਿਰ ਤਾਂ ਲੁਧਿਆਣੇ ਨੂੰ ਹੀ ਪੈਣਾ ਇਹਨੇ, ਫਿਰ ਪਿੰਡ ਤਾਂ ਜਾਣੇ ਜਾਣੇ, ਲੁਧਿਆਣੇ ਨੂੰ
ਜੀ। ਜੀ, ਜੀ। ਜਿੱਦਾਂ ਪਿੰਡ ਦੇ ਲੋਕ ਨੇ, ਪਿੰਡ ਦੇ ਲੋਕ ਜ਼ਿਆਦਾ ਖੇਤੀਬਾੜੀ ਤੇ ਸੰਬੰਧਿਤ ਆ ਔਰ ਕਰੀਬ ਕਰੀਬ ਬਹੁਤ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਵੀ ਵਿੱਚ ਆ ਗਈਆਂ ਪਾਣੀ ਦੇ।
ਹਾਂਜੀ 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 ਹਾਂਜੀ।
ਕਿਸ ਤਰੀਕੇ ਉਹ ਲੱਗਦਾ ਉਹਨਾਂ ਦਾ ਇਸ ਟਾਈਮ ਗੁਜ਼ਾਰਾ ਜਾਂ ਕਿੱਦਾਂ?
ਜੇ sasrali colony ਪਿੰਡ ਦੀ ਇਹ ਲਾਈ ਨੇ, ਇੱਕ ਪਿੰਡ ਦੀ ਇਹ ਜਿਹੜੀ 400 ਕਿੱਲਾ ਦਰਿਆ ਦੇ ਵਿੱਚ ਹੈ, 200 ਕਿੱਲਾ ਇਹਨਾਂ ਦਾ ਬਾਹਰ ਆ, 600 ਕਿੱਲਾ ਜ਼ਮੀਨ ਦਾ ਬਾਹਰ ਆ।
ਜੀ। ਜੀ। ਜੀ।
ਜਿਹੜੀ ਵਿੱਚ ਵਾਲੀ ਤਾਂ ਇਹਨੇ ਖਤਮ ਹੀ ਕਰ ਦਿੱਤੀ।
ਜੀ।
ਉੱਧਰੋਂ ਰੋਡ ਬੂਥਗੜ੍ਹ ਵਾਲੀ ਜ਼ਮੀਨ ਵੀ ਕਾਫੀ ਜਿਹੜੀ ਆ ਢਾਹ ਲੈ ਗਿਆ ਇਹ।
ਜੀ।
ਨੁਕਸਾਨ ਤਾਂ ਬਹੁਤ ਵੱਡਾ।
ਤੇ ਜਿੱਥੋਂ ਬੰਨ ਟੁੱਟਿਆ ਆ, ਹੁਣ ਰਾਤ ਦੇ ਟਾਈਮ ਕਰੀਬ 10 ਕੁ ਵਜੇ ਜਦੋਂ ਨਿਊਜ਼ ਆਈ ਆ ਕਿ ਬੰਨ ਟੁੱਟਿਆ, ਬੰਨ ਕਿੱਥੋਂ ਕੁ ਟੁੱਟਿਆ ਤੇ ਕਿੰਨਾ ਕੁ ਉਹਦਾ ਫੈਲਾਅ ਹੋਇਆ ਆ?
ਹਾਂਜੀ। ਦੇਖੋ, ਦਿਨ ਦੇ ਟਾਈਮ ਇੱਧਰਲੇ ਪਾਸਿਓਂ ਟੁੱਟ ਗਿਆ ਸੀ, ਮੁੜ ਕੇ ਪਰਲੇ ਪਾਸਿਓਂ ਵੀ ਹੌਲੀ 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 ਇੱਧਰ ਨੂੰ ਇੱਧਰ ਤੱਕ ਆ ਗਿਆ। ਜਿਹੜੀ ਪੱਕੀ ਸੜਕ ਹੈ ਇੱਧਰੋਂ ਦਰਿਆ ਤੋਂ ਚੜ੍ਹਦੀ ਹੈ ਜਿਹੜੀ ਕਲੋਨੀ ਪਿੰਡ ਤੋਂ, ਇਹ ਉਧਰਲੇ ਪਾਸੇ ਨੂੰ ਇਹ ਆਈ ਜਾ ਰਿਹਾ, ਅੱਗੇ ਦੀ ਅੱਗੇ ਬੰਨ ਨੂੰ ਖਤਮ ਕਰਦਾ ਹੀ ਆ ਰਿਹਾ।
ਹਾਂਜੀ। ਜੀ। ਤੇ ਜਿਹੜਾ ਆਰਜੀ ਤੌਰ ਤੇ ਬੰਨ ਲਾਇਆ ਜਾ ਰਿਹਾ ਸੀ, ਉਹਦਾ ਕੀ ਮਾਹੌਲ ਆ?
ਠੀਕ ਹੈ, ਉਹਦੇ ਨਾਲ ਕੁਛ ਨਾ ਕੁਛ ਫਾਇਦਾ ਹੋਇਆ। ਜਿਹੜਾ ਉਧਰਲੇ ਪਾਸੇ ਨੂੰ ਪਾਣੀ ਉਹਨਾਂ ਖੇਤਾਂ ਦੇ ਵਿੱਚ ਆਇਆ, ਖੇਤਾਂ 'ਚ ਪਾਣੀ ਚੜ੍ਹ ਗਿਆ ਨਾ, ਉਹ ਜਿਹੜਾ ਉਹ ਬੰਨ ਦੇ ਨਾਲ ਹੀ ਉੱਥੇ ਕੁ ਰੁਕ ਗਿਆ।
ਜੀ। ਜੀ।
ਹੁਣ ਪ੍ਰਮਾਤਮਾ ਕਰੇ, ਇੱਕ ਤਾਂ ਬਾਰਿਸ਼ ਹੋਣ ਲੱਗ ਗਈ, ਹੁਣ ਜੇ ਬਾਰਿਸ਼ ਖਤਮ ਹੁੰਦੀ ਆ, ਚਲੋ ਪ੍ਰਸ਼ਾਸਨ ਵੀ ਆ ਜਾਏਗਾ, ਦਿਨ ਹੋਰ ਜਿਹੜੀ ਆ ਪਿੰਡਾਂ ਦੀ ਜਨਤਾ ਜਿਹੜੀ ਆ ਜਾਣੀ ਆ, ਫਿਰ ਕੁਛ ਉਹ ਮਿੱਟੀ ਪਾ ਕੇ ਉਸ ਬੰਨ ਨੂੰ ਥੋੜ੍ਹਾ ਜਿਹਾ ਹੋਰ ਮਜ਼ਬੂਤ, ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਉਹਨੂੰ ਥੋੜ੍ਹਾ ਜਿਹਾ ਹੋਰ ਬੰਨ ਨੂੰ ਮਜ਼ਬੂਤ ਕਰ ਲਏ।
ਜੀ। ਜੀ। ਕਿੰਨੀਆਂ ਕੁ ਸੰਸਥਾਵਾਂ ਜਾਂ ਕਿਹੜੇ ਕਿਹੜੇ ਲੋਕ ਇਸ ਮੌਕੇ ਜਿਹੜੇ ਨਾਲ ਖੜ ਰਹੇ ਆ, ਸਹਾਇਤਾ ਕਰ ਰਹੇ ਆ?
ਸ਼ਾਇਦ ਮੁੰਡੇ ਇੱਥੇ ਚਲੇ ਗਏ ਜਾਂ ਇੱਧਰ ਖੜੇ ਹੋਣਗੇ ਮੇਰੇ ਖਿਆਲ ਦੇ ਵਿੱਚ। ਹੁਸ਼ਿਆਰਪੁਰ ਤੋਂ ਟਰਾਲੀਆਂ ਲੈ ਕੇ ਬੋਰਿਆਂ ਦੇ ਵਿੱਚ ਮਿੱਟੀ ਪਾ ਕੇ, ਮਿੱਟੀ ਭਰ ਕੇ ਬੋਰਿਆਂ ਦੀ ਜਿਹੜੀ ਆ ਉਹ ਤੁਹਾਡੇ ਦੇਖੋ ਹੁਸ਼ਿਆਰਪੁਰੋਂ ਟਰਾਲੀ ਆ ਗਈ, ਕੋਈ ਗੁਰਦਾਸਪੁਰ ਵਾਲੇ ਪਾਸਿਓਂ ਵੀ, ਤਾਂ ਕਿੱਧਰੋਂ ਕਿੱਧਰੋਂ ਜਨਤਾ ਜਿਹੜੀ ਇੱਥੇ ਇੱਧਰੋਂ ਦੇਖ ਲਓ ਵੀ ਜਗਰਾਉਂ ਕੰਨੀ ਆਉਂਦੀ ਹਨਾ, ਬਹੁਤ ਦੂਰੋਂ ਦੂਰੋਂ ਜਿਹੜੇ ਆ ਆਈ ਜਾਂਦੇ ਨੇ।
ਜੀ। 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 ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਅੱਜ ਇਹ ਮਾਹੌਲ ਬਣਿਆ ਕਿ ਇਹਨੂੰ 2 ਮਹੀਨੇ ਪਹਿਲਾਂ ਰੋਕਿਆ ਜਾ ਸਕਦਾ ਸੀ ਜਾਂ ਕੋਈ ਕੁਝ ਕੀਤਾ ਜਾ ਸਕਦਾ ਸੀ ਇਹਨੂੰ ਰੋਕਣ ਦੇ ਲਈ?
ਮੈਂ ਨਾ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦਾ ਹਲਕਾ ਪ੍ਰਧਾਨ ਸਾਹਨੇਵਾਲ।
ਜੀ ਜੀ
ਅਸੀਂ ਸਾਡੇ ਪ੍ਰਧਾਨ ਜੀ ਦਲਵਾਰ ਸਿੰਘ ਜੀ ਗਿੱਲ, ਅਸੀਂ ਨਾ ਮਹੀਨਾ ਡੇਢ ਮਹੀਨਾ ਪਹਿਲਾਂ ਪ੍ਰਸ਼ਾਸਨ ਨੂੰ ਬੇਨਤੀ ਕਰੀ ਸੀ, ਡੀਸੀ ਸਾਹਿਬ ਨੂੰ ਅਸੀਂ ਮੌਕੇ ਤੇ ਲੈ ਕੇ ਵੀ ਆਏ ਸੀ ਇੱਧਰਲੇ ਪਾਸੇ ਵੀ ਸਾਡੇ ਪਿੰਡਾਂ ਦਾ ਦੌਰਾ ਕਰੋ ਵੀ ਜਿਹੜਾ ਬੰਨ੍ਹ ਆ ਇਹ ਫਿਰ ਉਸ ਟਾਈਮ ਆ ਕੇ ਸਾਨੂੰ ਔਖਾ ਹੋ ਜਾਣਾ ਵੀ ਇਹਦੀ ਪਹਿਲਾਂ ਹੀ ਮਜ਼ਬੂਤੀ ਕਰ ਲਈ।
ਜੀ ਜੀ ਜੀ
ਯਾਨੀ ਉਦੋਂ ਸਮਾਂ ਸੀਗਾ ਇਸ ਬੰਨ੍ਹ ਦੀ ਮਜ਼ਬੂਤੀ ਕੀਤੀ ਜਾ ਸਕਦੀ, ਪਰ ਹੁਣ ਇਹਦਾ ਹੁਣ ਜ਼ਿਆਦਾ ਸਰਕਾਰ ਨੇ ਫੰਡ ਨਹੀਂ ਦਿੱਤੇ, ਜੇ ਨਹੀਂ ਇਹ ਬਚਾਇਆ ਜਾ ਸਕਦਾ ਸੀ ਇਸ ਬੰਨ੍ਹ ਨੂੰ।
ਜੀ ਜੀ
ਹੁਣ ਦੇਖੋ ਜਿਹੜਾ ਹੁਣ ਪੈਸਾ, ਹੁਣ ਜਿਹੜਾ ਇਹ ਪਿੰਡਾਂ ਦਾ ਕਿੰਨਾ ਨੁਕਸਾਨ ਹੋਣਾ, ਫਿਰ ਬੰਨ੍ਹ ਤਾਂ ਫਿਰ ਵੀ ਲਾਉਣਾ ਹੀ ਪੈਣਾ। ਜੇ ਪਹਿਲਾਂ ਹੀ ਮਜ਼ਬੂਤ ਕਰ ਲੈਂਦੇ ਤਾਂ ਇਹਦਾ ਬਹੁਤ ਜਾਣੀ ਕਿ ਵਧੀਆ ਸੀਗਾ ਨਾ।
ਬਿਲਕੁਲ ਬਿਲਕੁਲ
ਇੰਨਾ ਪ੍ਰਸ਼ਾਸਨ ਕਿੱਥੋਂ ਤੱਕ, ਮੈਂ ਕਹਿੰਦਾ ਖੰਨੇ ਰਾਜਪੁਰੇ ਤੱਕ ਇੱਥੇ ਬੰਦੇ, ਗੋਬਿੰਦਗੜ੍ਹ ਤੱਕ, ਕਿੱਧਰੋਂ ਕਿੱਧਰੋਂ ਜਨਤਾ ਇੱਥੇ ਤੁਰੀ ਫਿਰਦੀ ਆ ਕੇ ਏਡੇ ਏਡੀ ਦੂਰ, ਕਿੰਨਾ ਪਰੇਸ਼ਾਨੀ
ਜੀ। ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਲਗਾਤਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਆ ਔਰ ਅਰਦਾਸ ਬੇਨਤੀ ਕੀਤੀਆਂ ਜਾ ਰਹੀਆਂ। ਤੇ ਕਿੰਨਾ ਚਿਰ ਹੋ ਗਿਆ ਜੀ ਇਸ ਜਗ੍ਹਾ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਸ਼ੋਭਿਤ ਕੀਤੇ ਹੋਏ?
ਤੇ ਦੂਜਾ ਪਾਠ ਆ ਮੇਰੇ ਖਿਆਲ ਅੱਜ ਪੰਜਵਾਂ ਛੇਵਾਂ ਦਿਨ ਜਾਂਦਾ, ਚੌਥਾ ਪੰਜਵਾਂ ਦਿਨ, ਤੇ ਅੱਜ ਦੂਜੇ ਪਾਠ ਦੀ ਜਿਹੜੀ ਹੈ ਇੱਥੇ ਸਮਾਪਤੀ ਅੱਜ ਹੋਣੀ।
ਜੀ ਜੀ ਜੀ। ਔਰ ਤੁਹਾਨੂੰ ਅਸੀਂ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਸੋ ਮੌਕੇ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਕਿ ਜੋ ਪਾਣੀ ਦਾ ਬਹਾਅ ਆ ਬਹੁਤ ਜ਼ਿਆਦਾ ਤੇਜ਼ ਹੈ ਇਸ ਟਾਈਮ, ਔਰ ਨਾਲ ਲੱਗਦੇ ਜਿਹੜੇ ਦਰਖਤ ਨੇ ਉਹਨਾਂ ਨੂੰ ਹੌਲੀ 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 ਦਰਖਤਾਂ ਨੂੰ ਵਿੱਚ ਨਾਲ ਨਾਲ ਲੈ ਜਾਂਦਾ ਜਾ ਰਿਹਾ ਹੈ। ਔਰ ਲਗਾਤਾਰ ਦੇਖਦੇ ਦੇਖਦੇ ਪਾਣੀ ਦਾ ਜੋ ਬਹਾਅ ਵੀ ਬਹੁਤ ਤੇਜ਼ ਆ ਔਰ ਜ਼ਮੀਨ ਨੂੰ ਅੰਦਰੋਂ ਅੰਦਰ ਹੀ ਖੋਖਲਾ ਕੀਤਾ ਜਾ ਰਿਹਾ ਪਾਣੀ ਵੱਲੋਂ।
ਇਹਦੇ ਵਿੱਚ ਨਾ ਰਾਤ ਦਾ ਟਾਈਮ ਆ, ਉਹ ਕਾਹੀ ਦਿਸਦੀ ਨਹੀਂ।
ਜੀ
ਇਹਦਾ ਪਰਲਾ ਪਾਸਾ ਸਾਰਾ ਸੁੱਕਾ ਪਿਆ, ਦਰਿਆ ਇੱਧਰਲੇ ਪਾਸੇ ਪਲਟੀ ਮਾਰ ਗਿਆ।
ਜੀ।
ਉਹ ਜਿਹੜੀ ਇਹ ਇਹਨਾਂ ਨੂੰ ਆਂਦਾ, ਨਹਿਰੀ ਵਿਭਾਗ ਨੂੰ ਪੈਸਾ ਆਂਦਾ ਵਾ, ਹਰ ਸਾਲ ਇਹਨਾਂ ਦੇ ਫੰਡ ਹੁੰਦੇ ਆ।
ਜੀ
ਉਹ ਦਰਿਆਵਾਂ ਦੀ, ਨਦੀਆਂ, ਨਹਿਰਾਂ, ਨਾਲਿਆਂ ਦੀ ਇਹਨਾਂ ਨੇ ਸਫਾਈ ਕਰਨੀ ਹੁੰਦੀ ਹੈ, ਸਾਈਡਾਂ ਦੇ ਬੰਨ੍ਹ ਮਜ਼ਬੂਤ ਕਰਨੇ ਹੁੰਦੇ।
ਜੀ।
ਇਹਦੀ ਉਹ ਇਹਨਾਂ ਦੀ ਸਫਾਈ ਨਹੀਂ ਹੋਈ।
ਔਰ ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਰਿਹਾ ਕਿ ਮਾਈਨਿੰਗ ਜਿਹੜੀ ਹੁੰਦੀ ਸੀ ਇਸ ਇਲਾਕੇ ਦੇ ਵਿੱਚ ਕਿ ਉਹਦੇ ਨਾਲ ਵੀ ਕੁਝ ਇਦਾਂ ਦਾ ਹੋ ਰਿਹਾ ਉਸ ਦੇ ਕਰਕੇ।
ਦੇਖੋ ਜਿਹੜੀ ਮਾਈਨਿੰਗ ਤਾਂ ਹੋਣੀ ਚਾਹੀਦੀ, ਸੁਣਿਓ ਮੇਰੀ, ਮਾਈਨਿੰਗ ਦਾ ਤਰੀਕਾ ਵੀ ਕੋਈ ਹੋਣਾ ਚਾਹੀਦਾ।
ਜੀ ਜੀ
ਹਰ ਇੱਕ ਨੂੰ ਰੇਤਾ ਚਾਹੀਦਾ, ਕਿੱਥੋਂ ਆਉਣਾ ਉਹ ਹੋਣਾ, ਪਰ ਉਹਦਾ ਵੀ ਕੋਈ ਕਾਇਦਾ ਕਾਨੂੰਨ ਹੋਣਾ।
ਬਿਲਕੁਲ
ਦਰਿਆ ਦੇ ਸੈਂਟਰ ਦੇ ਵਿੱਚੋਂ ਕਰੋ, ਇਹ ਥੋੜ੍ਹਾ ਵੀ ਲੋਕਾਂ ਦੇ ਜਿਹੜੇ ਜ਼ਿਮੀਂਦਾਰਾਂ ਦੇ ਖੇਤ ਆ ਉਹ ਲੈ ਕੇ ਜ਼ਿਮੀਂਦਾਰ ਵੀ ਲਾਲਚ ਕਰ ਜਾਂਦੇ ਆ, ਠੀਕ ਹੈ ਨਾ।
ਜੀ।
ਤੇ ਉਹ ਜਿਹੜਾ ਉਹ ਮਾਈਨਿੰਗ ਸਾਈਡਾਂ ਤੋਂ ਜਦ ਬੰਨਾਂ ਦੇ ਨੇੜੇ ਕਰਾਂਗੇ ਜਾਂ ਬਰਮੇ ਦੇ ਨਾਲ, ਉਹਦਾ ਕੋਈ ਤਰੀਕਾ ਕਈਆਂ ਦੇ ਨਾਲ, ਵੈਸੇ ਜਿਹੜੀ ਮਾਈਨਿੰਗ ਹੋਣੀ ਚਾਹੀਦੀ ਉਹ ਕਈਆਂ ਦੇ ਨਾਲ ਹੋਣੀ ਚਾਹੀਦੀ, ਠੀਕ ਹੈ ਨਾ।
ਜੀ
ਉਹ ਟਰਾਲੀਆਂ ਜ਼ਿਮੀਂਦਾਰਾਂ ਵਾਲੀਆਂ ਟਰਾਲੀਆਂ ਆਉਣ ਯਾਰ, ਐਡੇ ਐਡੇ ਟਰਾਲੇ 12 ਟਾਇਰੀਆਂ, 16 ਟਾਇਰੀਆਂ, ਉਹ ਇੱਕ ਹੋਰ ਘੋੜਾ ਕਹਿੰਦੇ ਆ ਉਹ ਪਤਾ ਨਹੀਂ ਕਿੰਨਾ ਕੁ ਮਾਲ ਲੈ ਕੇ ਜਾਂਦਾ ਜੀ।
ਜੀ,
ਇਹ ਬਰਮਾ ਮਾਰਦੀ ਜੀਸੀਬੀ ਛੱਡੋ, ਇੱਕ ਉਹ ਜਿਹੜੀ ਇੱਕ ਪੋਕਲੈਨ ਕਹਿੰਦੇ ਆ ਬਰਮੇ ਨਾਲ, ਬਰਮਾ ਜਿਹੜਾ ਇਹ 40-50 ਫੁੱਟ ਯਾਰ ਤੁਸੀਂ ਮੈਨੇਜ ਕਰੋਗੇ ਫਿਰ ਦਰਿਆ ਫਿਰ ਉਧਰ ਨੂੰ ਹੀ ਆਉਣਾ।
ਜੀ। ਜੀ, ਬਿਲਕੁਲ, ਮਤਲਬ ਕਿਤੇ ਨਾ ਕਿਤੇ ਜੋ ਅੱਜ ਦੇ ਹਾਲਾਤ ਆ ਉਹਦੇ ਵਿੱਚ ਕਿਤੇ ਨਾ ਕਿਤੇ ਜੇ ਕਿਹਾ ਜਾਵੇ ਤਾਂ ਮਾਈਨਿੰਗ ਦਾ ਵੀ ਅਸਰ ਦਿਖਦਾ ਹੈ ਨਾ
ਦਰਿਆ ਦਾ ਵਹਾਅ ਤਾਂ ਉਧਰ ਨੂੰ ਜਾਣਾ ਨਾ। ਨਹੀਂ ਪੂਰਾ ਵਾ, ਮਾੜਾ ਜਿਹਾ ਨਹੀਂ ਹੈਗਾ, ਮਾੜਾ ਜਿਹਾ ਨਹੀਂ, ਇਹ ਸਾਰਾ ਇਹ ਉੱਥੋਂ ਰੋਡ ਦੇ ਸਾਹਮਣੇ ਉਹ ਮੈਨਿੰਗ ਹੋਈ ਹੈ, ਡੂੰਘੀ ਬਹੁਤ ਹੋਈ ਹੈ ਔਰ ਉਹਦੀ ਵਜ੍ਹਾ ਕਰਕੇ ਜਿਹੜਾ ਦਰਿਆ ਨੇ ਇੱਧਰ ਪਲਟੀ ਮਾਰੀ ਹੈ।
ਜੀ। ਜੀ। ਔਰ ਜਿੱਦਾਂ ਕਿ ਪੰਜਾਬ ਦੇ ਵਿੱਚ ਹੋਰ ਇਲਾਕੇ ਨੇ ਜਿਹੜੇ ਹੜ੍ਹ ਪੀੜਤ ਜਿਹੜੇ ਇਲਾਕੇ ਨੇ, ਉਹਨਾਂ ਦੇ ਵਿੱਚ ਬਹੁਤ ਸਾਰੇ ਪੰਜਾਬੀ ਸਿੰਗਰ ਉਹ ਵੀ ਬਹੁਤ ਅੱਗੇ ਆਏ ਆ। ਔਰ ਇਸ ਜਗ੍ਹਾ ਦੇ ਉੱਤੇ ਜੇ ਕਿਸੇ ਦਾ ਕੋਈ ਸੁਨੇਹਾ ਜਾਂ ਕੋਈ ਕਿਸੇ ਨੇ ਪਹੁੰਚ ਕੀਤੀ ਆ ਸਰਕਾਰ ਨੇ ਜਾਂ ਕੋਈ ਹੋਰ ਸੰਸਥਾਵਾਂ ਜਾਂ ਕੋਈ ਸਿੰਗਰਾਂ ਦੇ ਵਿੱਚੋਂ?
ਅਸਲ ਦੇ ਵਿੱਚ ਪਤਾ ਕੀ ਹੈ, ਇੱਥੇ ਹਜੇ ਫੇਰ ਵੀ ਜੇ ਲਾਈਏ ਨਾ ਸਿਚੁਏਸ਼ਨ ਜਿਹੜੀ ਆ ਠੀਕ ਹੈ ਹਜੇ।
ਜੀ
ਜੇ ਪਾਣੀ ਬਾਹਰ ਆ ਕੇ ਨੁਕਸਾਨ ਕਰਦਾ ਫਿਰ ਤਾਂ ਸਮਾਜ ਸੇਵੀ ਸਾਰੇ ਆ ਹੀ ਜਾਂਦੇ।
ਜੀ। ਔਰ ਲਗਾਤਾਰ ਜਿਹੜੀਆਂ ਨਿਊਜ਼ ਵਾਇਰਲ ਹੋ ਰਹੀਆਂ, ਇੱਥੋਂ ਹੀ ਕੁਝ ਵੀਡੀਓ ਵੀ ਪੈ ਰਹੀਆਂ ਕਿ ਪਾਣੀ ਪਹੁੰਚ ਗਿਆ ਜੀ ਪਿੰਡਾਂ ਤੱਕ, ਪਾਣੀ sasrali colony ਤੋਂ ਬਾਹਰ ਤੱਕ ਪਹੁੰਚ ਗਿਆ। ਉਹਦੇ ਬਾਰੇ ਤੁਸੀਂ ਦੱਸੋਗੇ? ਲੋਕ ਜਿਹੜੇ ਬਹੁਤ ਆਲੇ ਦੁਆਲੇ ਦੇ ਲੋਕਾਂ ਦੇ ਜਿਹੜੇ ਸਹਿਮੇ ਹੋਏ ਨੇ।
ਨਹੀਂ, ਇੰਨਾ ਸਹਿਮਣ ਦੀ ਲੋੜ ਨਹੀਂ, ਪਾਣੀ ਜਿਹੜਾ ਹੈਗਾ ਬਾਹਰ ਜ਼ਰੂਰ ਆਇਆ ਦਰਿਆ ਤੋਂ, ਠੀਕ ਹੈ ਨਾ, ਪਰ ਇਹ ਨਹੀਂ ਹੈਗਾ ਵੀ ਪਿੰਡਾਂ ਦੇ ਵਿੱਚ ਫਿਰ ਗਿਆ ਜਾਂ ਕਿ ਚੱਲਦਾ ਹੀ ਜਾਂਦਾ।
ਜੀ
ਉਹ ਜਿਹੜਾ ਰਿੰਗ ਬੰਨ੍ਹ ਲਾਇਆ ਉਹਦੇ ਨਾਲ ਥੋੜ੍ਹਾ ਜਿਹਾ ਕੰਟਰੋਲ ਦੇ ਵਿੱਚ ਹੈਗਾ ਹੈ, ਠੀਕ ਹੈ ਨਾ।
ਜੀ
ਸੋ ਆਸ ਕਰਦੇ ਹਾਂ ਕਿ ਥੋੜ੍ਹਾ ਜਿਹਾ ਮੌਸਮ ਵੀ ਸਹੀ ਹੋ ਜਾਵੇ, ਠੀਕ ਹੈ ਨਾ।
ਜੀ
ਬਾਕੀ ਸਰਕਾਰਾਂ ਤੋਂ ਤਾਂ ਅਸੀਂ ਆਸ ਕੋਈ ਕਰ ਨਹੀਂ ਸਕਦੇ ਆ, ਮਹਾਰਾਜ ਤੋਂ ਅਸੀਂ ਅਰਦਾਸ ਕਰਦੇ ਹਾਂ, ਉਹ ਮਹਾਰਾਜ ਤੋਂ ਅਸੀਂ ਸਾਡਾ, ਕਿਉਂਕਿ ਸਰਕਾਰਾਂ ਤੋਂ ਤਾਂ ਆਸ ਤਾਂ ਕਰੀਏ, ਸਰਕਾਰਾਂ ਤੋਂ ਸਾਨੂੰ ਮਾਰ ਲਈ ਹੈ।
ਜੀ
ਇਹਨਾਂ ਨੇ ਇੱਕ ਅਸਿੱਧੇ ਤੌਰ ਦੇ ਉੱਤੇ ਜਿਹੜੀ ਆ ਭਾਰਤੀ ਹਕੂਮਤ ਜਿਹੜੀ ਹੈ, ਇਹਨਾਂ ਨੇ ਇੱਕ ਅਸਿੱਧੇ ਤੌਰ ਦੇ ਉੱਤੇ ਜੰਗ ਜਿਹੜੀ ਆ ਪੰਜਾਬ ਦੇ ਨਾਲ ਲਾ ਲਈ ਹੈ।
ਜੀ ਜੀ
ਜੇ ਤਾਂ ਹੁਣ ਸਿੱਧੀ ਗੋਲੀ ਮਾਰਦੇ ਆ ਫਿਰ ਇੰਟਰਨੈਸ਼ਨਲ ਭਾਈਚਾਰਾ ਪੁੱਛਦਾ ਤੁਸੀਂ ਪੰਜਾਬੀਆਂ ਨੂੰ ਮਾਰਦੇ ਹੋ, ਸਿੱਖਾਂ ਨੂੰ ਮਾਰਦੇ ਹੋ।
ਜੀ।
ਇਹ ਉਹ ਤੋਂ ਵੀ ਬਚਣਾ ਚਾਹੁੰਦੇ ਆ ਤੇ ਪੰਜਾਬ ਨੂੰ ਇਹ ਮਾਰਨਾ ਵੀ ਚਾਹੁੰਦੇ ਆ।
ਜੀ
ਗੱਲ ਇੱਥੇ ਖੜੀ ਆ। ਇਹ ਬਹੁਤ ਜਿਹੜੀ ਖਤਰਨਾਕ ਜਿਹੜੀ ਆ ਇਹ ਸਿਚੁਏਸ਼ਨ ਦੇ ਵਿੱਚ ਪੰਜਾਬ ਗੁਜ਼ਰ ਰਿਹਾ।
ਜੀ।
ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਇਹ ਇਹਨਾਂ ਦੇ ਸੁਪਨੇ ਨੇ ਵੀ ਇਹ ਪੰਜਾਬ ਨੂੰ ਮਾਰ ਲੈਣਗੇ।
ਜੀ।
ਅਸੀਂ ਇਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਪਾਣੀ ਰੋਕ ਲਓ, ਅਸੀਂ ਕਹਿੰਦੇ ਹਾਂ ਇੱਕ ਵਾਰੀ ਓਏ ਇੰਡੀਆ ਦੇ ਹੁਕਮਰਾਨਾ, ਤੇਥੋਂ ਜਿੰਨਾ ਪਾਣੀ ਛੱਡ ਹੁੰਦਾ ਨਾ ਤੂੰ ਛੱਡ ਲਾ ਯਾਰ, ਤੇ ਸਾਡਾ ਵੀ ਸਬਰ ਦੇਖ ਫਿਰ।
ਜੀ
ਜੋ ਕਰਨਾ ਜੋ ਤੁਸੀਂ ਕਰ ਸਕਦੇ ਹੋ ਪੰਜਾਬ ਦੇ ਨਾਲ ਉਹ ਕਰਕੇ ਦੇਖ ਲਾ। ਪੰਜਾਬ ਜਿਹੜਾ ਵਾ ਇਹ ਗੁਰਾਂ ਦੇ ਨਾਲ ਚੱਲਦਾ, ਇਹ ਚੱਲਦਾ ਰਹਿਣਾ। ਪੰਜਾਬ ਕਦੇ ਦੱਬਿਆ ਨਹੀਂ, ਨਾ ਇਹਨੇ ਦੱਬਣਾ, ਸਤਿਗੁਰ ਦੀ ਕਿਰਪਾ। ਇਹ ਜਿਹੜਾ ਸਿੰਘ ਨੇ, ਇਹ ਜਿਹੜੀ ਸਿੱਖ ਕੌਮ ਆ ਚੜ੍ਹਦੀ ਕਲਾ 'ਚ ਰਹੀ ਆ ਔਰ ਚੜ੍ਹਦੀ ਕਲਾ ਦੇ ਵਿੱਚ ਰਹਿਣੀ। ਜਿਹੜਾ ਜ਼ੋਰ ਲੱਗਦਾ ਤੁਹਾਡੇ ਕੋਲੋਂ ਲਾ ਲਓ ਯਾਰ।
ਜੀ
ਅਸੀਂ ਤਾਂ ਉਦੋਂ ਜਦ ਗਿਣਤੀ ਦੇ ਸੀਗੇ ਉਦੋਂ ਨਹੀਂ ਪਰਵਾਹ ਮੰਨੀ, ਹੁਣ ਤਾਂ ਸਾਡੀ ਜਨਸੰਖਿਆ ਵਾ ਕਿੱਥੇ ਕੈਨੇਡਾ ਅਮਰੀਕਾ ਦੇ ਵਿੱਚ।
ਬਿਲਕੁਲ।
ਸਾਡੇ ਪ੍ਰਧਾਨ ਮੰਤਰੀ ਪਤਾ ਕੌਣ ਨੇ? ਅਸੀਂ ਤਾਂ ਇਹਨਾਂ ਨੂੰ ਮੰਨਦੇ ਹੀ ਨਹੀਂ। ਸਾਡੇ ਪ੍ਰਧਾਨ ਮੰਤਰੀ ਹੈਗਾ ਸਾਡਾ ਖਾਲਸਾ ਏਡ ਵਾਲਾ ਰਵੀ ਸਿੰਘ। ਸਾਡਾ ਜਿਹੜਾ ਡਿਪਟੀ PM ਹੈਗਾ ਉਹ ਹੈਗਾ SP Oberoi. ਸਾਡੇ ਮਿਨਿਸਟਰ ਨੇ ਕਰਨ ਔਜਲੇ ਜਿਹੇ, ਦਲਜੀਤ ਦੋਸਾਂਝ ਜਿਹੇ, ਬੱਬੂ ਮਾਨ ਜਿਹੇ, ਹੋਰ ਜਿਹੜੇ ਅਨੇਕਾਂ ਕਲਾਕਾਰ, ਸਮਾਜ ਸੇਵੀ ਔਰ ਜਿਹੜੇ ਸਾਡੇ ਵੱਡੇ ਵੱਡੇ ਜਿਹੜੇ NRI ਭਰਾ ਵਿਦੇਸ਼ਾਂ ਵਿੱਚ ਬੈਠੇ ਆ, ਸਾਡੇ ਉਹ ਮਿਨਿਸਟਰ ਨੇ। ਅਸੀਂ ਸਰਕਾਰ ਤੋਂ ਕੋਈ ਆਸ ਨਹੀਂ ਰੱਖਦੇ। ਅਸੀਂ ਤਾਂ ਸੈਂਟਰ ਨੂੰ ਇੱਕ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਹਾਂ, ਤੁਹਾਡੇ ਅਫਸਰਾਂ ਦੀ ਜਿਹੜੀ ਤੁਸੀਂ ਸੈਂਟਰ ਦੇ ਅਫਸਰ ਨੇ ਪੰਜਾਬ ਦੇ ਵਿੱਚ, ਇਹਨਾਂ ਦੀ ਟੈਂਟ ਫੋੜੀ ਚੱਕ ਕੇ ਦਿੱਲੀ ਲੈ ਜਾਓ, ਪੰਜਾਬ ਨੂੰ ਸਾਡੇ ਹਾਲ ਤੇ ਛੱਡ ਦਿਓ, ਅਸੀਂ ਨਜਿੱਠ ਲਾਂਗੇ ਯਾਰ, ਮਰਦੇ ਨਹੀਂ ਅਸੀਂ।
ਤੇ ਜਿਹੜੇ ਪੰਜਾਬ ਦੇ ਇਸ ਟਾਈਮ ਮੌਜੂਦਾ ਮਿਨਿਸਟਰ ਨੇ ਜਾਂ ਕੋਈ MLA ਆ, ਉਹਨਾਂ ਦੇ ਵਿੱਚੋਂ ਕਿੰਨੇ ਲੋਕ ਨੇ ਜਿਹੜੇ ਇੱਥੇ ਆਏ ਆ ਤੁਹਾਡੇ ਆਸ਼ਰਮ?
ਆਂਦੇ ਆ ਜੀ, ਸਾਰੇ ਆਂਦੇ ਆ, ਇਹ ਨਹੀਂ ਗੱਲ ਹੈ, ਉਹ ਸਾਰੇ ਆਂਦੇ ਆ।
ਜੀ
ਉਹਦਾ ਦੇਖਣ ਆਂਦੇ ਆ ਵੀ ਰੇਤਾ ਪਹਿਲਾਂ ਦੂਰ ਸੀਗਾ, ਰੇਤਾ ਪਹਿਲਾਂ ਦੂਰ ਸੀਗਾ।
ਫੋਟੋ ਖਿਚਾ ਕੇ ਜਾਂਦੇ ਆ ਜੀ।
ਇੱਕ ਤਾਂ ਉਹ ਇਹ ਚੀਜ਼ ਦੇਖਣ ਆਂਦੇ ਆ ਵੀ ਰੇਤਾ ਹੁਣ ਨੇੜੇ ਆ ਗਿਆ।
ਜੀ
ਉਹ ਤਾਂ ਹੁਣ ਸਲਾਹਾਂ ਲਾਉਂਦੇ ਨੇ ਯਾਰ ਨਜ਼ਾਰਾ ਆ ਗਿਆ, ਇੱਥੋਂ ਰੇਤਾ ਚੱਕਾਂਗੇ, ਦਰਿਆ ਕਾ ਪਾਣੀ ਥੱਲੇ ਜਾਏਗਾ, ਰੇਤਾ ਚੱਕਾਂ।
ਜੀ
ਇੱਕ ਚੀਜ਼ ਨੂੰ ਆਉਂਦੇ। ਦੂਸਰਾ ਉਹਨਾਂ ਨੇ ਵੋਟਾਂ ਨੂੰ ਆਉਣਾ, ਉਹਨਾਂ ਦੀ ਤਾਂ ਮਜਬੂਰੀ ਆ ਜਦੋਂ ਉਹਨਾਂ ਨੇ ਆਉਣਾ।
ਜੀ
ਉਹ ਤਾਂ ਇੱਥੇ ਪ੍ਰਸ਼ਾਦਾਂ ਦੇ ਲੰਗਰ ਵੀ ਲੈ ਕੇ ਆਉਂਦੇ ਆ। ਜਿਹੜੇ ਬੰਦੇ ਨੇ ਕਰੋੜਾਂ ਰੁਪਈਆ ਕਮਾਇਆ ਯਾਰ, ਲੱਖ 2 ਲੱਖ ਦਾ ਲੰਗਰ ਲਾ ਦੂਗਾ। ਉਹਨਾਂ ਨੂੰ ਤਾਂ ਇਹ ਦੀਂਦਾ ਵੀ ਜੇ ਸੁੱਕੇ ਜਾਵਾਂਗੇ, ਨਹੀਂ ਜਾਵਾਂਗੇ, ਲੋਕ ਵੋਟਾਂ ਵੇਲੇ ਸਾਡਾ ਵਿਰੋਧ ਕਰਨਗੇ। ਉਹ ਤਾਂ ਇਸ ਲਈ ਆ ਰਿਹਾ, ਉਹ ਤਾਂ ਉਹਨਾਂ ਦੀ ਮਜਬੂਰੀ ਹੈ।
ਜੀ ਜੀ
ਅਦਰਵਾਈਜ਼ ਇਹ ਮਕਾਨ ਤਾਂ ਇਹਨਾਂ ਦੀ ਆਈ ਆ ਲੀਡਰਾਂ ਦੀ, ਚਾਹੇ ਹੁਣ ਵਾਲੇ ਆ ਚਾਹੇ ਪਹਿਲਾਂ ਵਾਲੇ ਆ, ਬੇੜਾ ਤਾਂ ਇਹਨਾਂ ਨੇ ਗਰਕ ਕੀਤਾ ਵਾ।
ਜੀ ਜੀ।
ਇਹ ਜਿਹੜੀ ਮੁਸੀਬਤ ਆਈ ਆ ਇਹ ਉੱਦਾਂ ਨਹੀਂ ਆਈ, ਇਹਨਾਂ ਨੇ ਲਿਆਂਦੀ ਆ।
ਜੇ ਗੱਲ ਕਰੀਏ 2 ਸਾਲ ਪਹਿਲਾਂ, 2 ਸਾਲ ਪਹਿਲਾਂ ਜੋ ਮਾਹੌਲ ਸੀ 23 ਦੇ ਵਿੱਚ, ਉਦੋਂ ਵੀ ਕੁਛ ਏਦਾਂ ਦਾ ਮਾਹੌਲ ਹੋਇਆ?
ਬਿਲਕੁਲ ਹੋਇਆ। ਉਦੋਂ ਜਿਹੜੀ ਹੈ ਉਧਰਲੇ ਪਾਸੇ ਮਾਈਨਿੰਗ ਸੀ, ਗੜੀਆਂ ਵਾਲੇ ਪਾਸੇ, ਮੱਤੇ ਵਾਲੇ ਦੇ ਸਾਹਮਣੇ ਉੱਥੇ ਮਾਈਨਿੰਗ ਹੁੰਦੀ ਸੀ।
ਜੀ ਜੀ
ਉਹ ਪਿੰਡਾਂ ਨੇ ਹੁਣ 2 ਸਾਲ ਹੋ ਗਏ ਮਾਈਨਿੰਗ ਨਹੀਂ ਹੋਣ ਦਿੱਤੀ। ਉਹ ਪਿੰਡ ਉਹ ਹੁਣ ਬੰਨ ਜਿਹੜਾ ਸੇਫ ਆ, ਉਹ ਬਚ ਗਿਆ।
ਜੀ
ਹੁਣ ਇਹਨਾਂ ਨੇ ਮਾਈਨਿੰਗ ਇੱਧਰ ਕਰ ਲਈ ਤੇ ਇੱਧਰ ਆ ਗਿਆ। ਇਹ ਗੱਲ ਤਾਂ ਇਹ ਰਾਤ ਨੂੰ ਸਿਰ ਦੇ ਵਿੱਚ ਉਹਦੇ ਇਹ ਬਾਗਟਾਂ ਮਾਰਦੇ ਨੇ ਖਵਾਜੇ ਦੇ, ਰਾਤ ਨੂੰ ਸਾਰੀ ਰਾਤ ਖਵਾਜੇ ਨੂੰ ਸੌਣ ਨਹੀਂ ਦਿੰਦੇ ਇਹ।
ਜੀ ਜੀ
ਤੇ ਹੁਣ ਖਵਾਜਾ ਜਿਹੜਾ ਇਹਨਾਂ ਨੂੰ ਨਹੀਂ ਸੌਣ ਦਿੰਦਾ, ਸਿੱਧੀ ਜੀ ਗੱਲ।
ਜੀ
ਇਹ ਇਹਨਾਂ ਨੇ ਬਹੁਤ ਜਿਹੜਾ ਵੱਡਾ ਧਰੋਹ ਕੀਤਾ।
ਜੀ
ਇਹ ਜਾਣੀ ਕਿ ਜੋ ਹੋਇਆ ਇੱਥੇ ਗਲਤ ਹੋਇਆ। ਇਹ ਸਾਰੇ ਲੀਡਰ ਰਲੇ ਹੋਏ ਨੇ, ਕੋਈ ਇਹ ਨਹੀਂ ਹੈਗਾ ਵੀ ਹੁਣ ਵਾਲੇ ਮਿਹਨਤ ਕਰਦੇ ਆ।
ਜੀ
ਇਹ ਤਿੰਨੇ ਚਾਰੇ ਪਾਰਟੀਆਂ, ਦੋ ਤਿੰਨ ਪਾਰਟੀਆਂ ਸਾਰੀਆਂ ਇਕੱਠੀਆਂ, ਸਾਰਿਆਂ ਦਾ ਹਿੱਸਾ ਪੱਤੀ ਆ ਯਾਰ। ਇਹ ਸਾਰੇ ਆਪਸ ਵਿੱਚ ਹੀ ਗੱਡ ਮੱਡ ਨੇ, ਇੱਕ ਦੂਜੇ ਦੇ ਪੀਏ ਇੱਧਰ ਉੱਧਰ ਵਟਾਏ ਨੇ, ਉਹ ਇੱਕ ਦੂਜੇ ਨਾਲ ਪਾਰਟੀ ਬਾਜੀ ਪਲਟੀ ਮਾਰ ਦਿੰਦਾ, ਇੱਧਰਲਾ ਲੀਡਰ ਉੱਧਰਲੇ ਪਾਸੇ ਚੱਲ ਗਿਆ, ਉੱਧਰਲਾ, ਸਾਰੇ ਹੀ ਇਕੱਠੇ ਨੇ ਯਾਰ।
ਸਾਰੇ ਆ। ਇੱਕ ਮੈਂ ਤੁਹਾਡੀ ਗੱਲ ਕਰਨੀ ਚਾਹੁੰਦਾ, ਤੁਸੀਂ ਜਿੱਦਾਂ ਕਿ ਦੱਸਿਆ ਕਿ ਤੁਸੀਂ ਕਿਸਾਨ ਯੂਨੀਅਨ ਦੇ ਵਿੱਚ ਲੀਡਰ ਹੋ, ਹਨਾ?
ਉਹ ਲੋ, ਉਹ ਵੀ ਗਿਆ।
ਹਾਂਜੀ ਹਾਂਜੀ,
ਤੇ ਦਿਖਾਵਾਂਗੇ ਕਿ ਲਗਾਤਾਰ ਦੇਖੋ ਉਧਰ ਦਰਖਤ ਜਿਹੜੇ ਆ ਉਹ
ਸਭ ਕੁਝ ਗਿਆ ਜੀ, ਸਭ ਕੁਝ ਗਿਆ ਹੁਣ।
ਹਾਂ ਹਾਂ, ਕੀ ਰਹਿ ਗਿਆ
ਡਿੱਗਦੇ ਜਾ ਰਹੇ ਆ।
ਕੀ ਰਹਿ ਗਿਆ ਪਿੱਛੇ?
ਪਿੱਛੇ? ਆ ਵੀ ਗਿਆ ਦਰਖਤ, ਆ ਵੀ ਗਿਆ।
ਜੀ
ਉਹ ਤਾਂ ਗਿਰ ਗਈ ਇੱਧਰ ਆ ਜਾਓ ਯਾਰ, ਕੀ ਰਹਿ ਗਿਆ?
ਪਿੱਛੇ ਕੀ ਰਹਿ ਗਿਆ? ਉੱਤੇ ਆਹੀ ਰਹਿ ਗਿਆ ਖੂੰਜਾ ਬਸ। ਹੈਂ?
ਇਹ ਜਿਹੜਾ ਇਹਨਾਂ ਨੂੰ ਪੈਸਾ ਆਂਦਾ ਦਰਿਆਵਾਂ ਦੀ ਸਫਾਈ ਦਾ, ਕੌਣ ਖਾ ਗਿਆ?
ਜੀ।
ਕਿੱਥੇ ਗਿਆ ਉਹ ਪੈਸਾ?
ਔਰ ਕਿਤੇ ਨਾ ਕਿਤੇ ਤੁਸੀਂ ਜੀ
ਪੈਸਾ ਜਿਹੜਾ ਇਹਨਾਂ ਨੂੰ ਸਫਾਈ ਦਾ ਹਰ ਸਾਲ ਪੈਸਾ ਆਉਂਦਾ ਦਰਿਆਵਾਂ, ਨਦੀਆਂ, ਨਾਲਿਆਂ ਦੀ ਬੰਨ ਮਜ਼ਬੂਤ ਕਰਨ, ਉਹ ਪੈਸਾ ਕੌਣ ਖਾ ਗਿਆ ਯਾਰ?
ਜੀ ਜੀ ਜੀ
ਇੰਨੇ ਸਾਲ ਹੋ ਗਏ ਬੰਨ ਤੁਸੀਂ ਮਜ਼ਬੂਤ ਨਹੀਂ ਕੀਤੇ। ਹੁਣ ਜਿਹੜਾ ਹਜ਼ਾਰਾਂ ਕਰੋੜ ਇਹਨਾਂ ਨੇ ਫੰਡ ਲਿਆ ਕੇ ਹੁਣ ਮੁੜ ਵਸੇਬੇ ਦੇ ਲਈ ਪੰਜਾਬ ਦੇ ਲਈ ਜੇ ਆਉਂਦਾ, ਉਹੀ ਪੈਸਾ ਇਹਦੇ ਤੇ ਪਹਿਲਾਂ ਬੰਨਾਂ ਦੇ ਉੱਤੇ ਲਾਇਆ ਹੁੰਦਾ ਜਾਂ ਲੋੜ ਨਹੀਂ।
ਜੀ,
ਇੱਕ ਸਾਲ ਦੇ ਵਿੱਚ 50 ਕਿਲੋਮੀਟਰ ਵੀ ਬੰਨ ਪੱਕਾ ਤੁਸੀਂ ਕਰਦੇ, ਮੇਰੇ ਖਿਆਲ ਦੇ ਵਿੱਚ ਹੁਣ ਨੂੰ ਪੰਜਾਬ ਦੇ ਬੰਨ ਜਿਹੜੇ ਸਾਰੇ ਪੱਕੇ ਹੋ ਜਾਂਦੇ।
ਇੱਕ ਮੇਰਾ ਸਵਾਲ ਆ ਕਿ ਇੱਕ ਐਮਐਲਏ ਆ ਔਰ ਐਮਐਲਏ ਨੇ ਕਿਹਾ ਕਿ ਲੋਕ ਰੋਟੀਆਂ ਸੇਕਦੇ, ਤੁਸੀਂ ਕਿਹਾ ਕਿ ਮੈਂ ਕਿਸਾਨ ਯੂਨੀਅਨ ਦੇ ਵਿੱਚ ਪ੍ਰਧਾਨ ਹਾਂ ਨਾ ਜੀ ਹਲਕਾ ਸਾਹਨੇਵਾਲ ਤੋਂ, ਔਰ ਉਹਨਾਂ ਨੇ ਕਿਸਾਨ ਯੂਨੀਅਨ ਦੇ ਲੀਡਰਾਂ ਨੂੰ ਕਿਹਾ ਕਿ ਤੁਸੀਂ ਹਰੀਆਂ ਪੱਗਾਂ ਬੰਨ੍ਹ ਕੇ ਗਲਾਂ ਵਿੱਚ ਸਾਫੇ ਪਾ ਕੇ ਇਸ ਮੌਕੇ ਰੋਟੀਆਂ ਸੇਕ ਰਹੇ ਆ। ਤੁਸੀਂ 4 ਵਜੇ ਦਾ ਟਾਈਮ ਆ ਔਰ ਤੁਸੀਂ ਇੱਥੇ ਖੜੇ ਆ, ਕੀ ਕਹਿਣਾ ਚਾਹੁੰਦੇ ਆ ਇਸ ਮਸਲੇ ਦੇ ਉੱਤੇ?
ਹੁਣ ਤੁਸੀਂ ਦੇਖੋ ਆਹ ਇਲਾਕਾ ਜਾਂਦਾ ਵੀ ਮੈਂ ਕੋਈ ਇਲੈਕਸ਼ਨ ਲੜਨੀ ਹੈ, ਮੈਂ ਕੋਈ ਇਲੈਕਸ਼ਨ ਲੜਨੀ ਆ, ਮੈਂ ਇੱਥੇ ਖੜਾ ਵਾਂ।
ਜੀ ਜੀ
ਹੋਰ ਜਿਹੜੇ ਆਏ ਆ ਇੱਥੇ ਪਹਿਲਾਂ ਰਾਤਾਂ ਮੈਥੋਂ ਪਹਿਲਾਂ ਇੱਥੇ ਕਈ ਸਾਡੇ ਭਰਾ ਜਿਹੜੇ ਹੈਗੇ ਪਿੰਡਾਂ ਦੇ ਸਰਪੰਚ ਸਾਰੀ ਸਾਰੀ ਰਾਤ ਖੜ ਗਏ, ਉਹਨਾਂ ਨੇ ਇਲੈਕਸ਼ਨ ਲੜਨੀ ਆ ਯਾਰ।
ਜੀ
ਇਹ ਤਾਂ ਦੇਖੋ ਇਹਨਾਂ ਦੀ ਜ਼ਬਾਨ ਤਾਂ ਆਪਾਂ ਦੇਖ, ਇਹਦਾ ਮੈਂ ਨਹੀਂ ਬੰਦ ਕਰ ਸਕਦਾ। ਇਸ ਗੱਲ ਦਾ ਜਵਾਬ ਜਿਹੜਾ ਇਹ ਕਹਿੰਦੇ ਨੇ ਇਹਨਾਂ ਨੂੰ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਜਨਤਾ ਨੇ ਦੇਣਾ, ਮੈਂ ਨਹੀਂ ਦੇਣਾ ਹੈਗਾ।
ਜੀ ਜੀ
ਉਹ ਇਹਨਾਂ ਨੂੰ ਦੱਸਣ, ਇਹਨੂੰ ਪਤਾ ਇਹਨਾਂ ਦੀ ਔਕਾਤ ਨਾ ਵੋਟਾਂ ਵੇਲੇ ਦੱਸਾਂਗੇ, ਇਹ ਲੋਕ ਦੱਸਣਗੇ,
ਜੀ
2027 ਦੇ ਵਿੱਚ ਪਤਾ ਲੱਗ ਜਾਣਾ।
ਪਤਾ ਲੱਗ ਜਾਣਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ।
ਜੀ
ਇਹ ਜਿਹੜੀਆਂ ਭਾਲੇ ਹੁਣ ਤੋਂ ਗੱਲਾਂ ਤਾਂ ਇੱਥੋਂ ਤੱਕ ਜਾਂਦੇ ਨੇ, ਅੱਜ ਹੋ ਰਹੀਆਂ ਸੀਆਂ, ਕਹਿੰਦੇ ਆੜੀ ਇੱਕ ਗੱਲ ਤਾਂ ਹੈਗੀ ਆ, ਕਹਿੰਦੇ ਆ ਜਿਹੜੇ ਹੜ੍ਹ ਆਏ ਆ ਨਾ,
2027 ਦੇ ਵਿੱਚ।
ਜੀ
ਆੜੀ ਆਪਣੀ ਪਾਰਟੀ ਜਿਹੜੀ ਡੁੱਬੀ ਹੋਈ ਸੀ, ਕਹਿੰਦੇ ਹੁਣ ਕਹਿੰਦੇ ਮੁੜ ਕਹਿੰਦੇ ਉੱਠ ਖੜੀ ਹੜ੍ਹਾਂ ਦੇ ਨਾਲ।
ਜੀ
ਦੇਖੋ ਇਹਦੇ ਵਿੱਚੋਂ ਵੀ ਸਿਆਸਤ ਦੇਖੋ ਕੱਢੀ ਆ। ਉਹ ਕਹਿੰਦੇ ਆਪਣੀ ਪਾਰਟੀ ਦੇ ਵਿੱਚ ਜਾਨ ਪਾਏਗੀ ਜਾਨ, ਕਿਉਂਕਿ ਇਹਨਾਂ ਦੇ ਲੀਡਰਾਂ ਦੇ ਨੇ ਜਿਨ੍ਹਾਂ ਨੇ ਕਰੋੜਾਂ ਖਾਧਾ, ਇੱਥੇ ਲੱਖ ਰੁਪਈਆ ਫੜਾਤਾ, ਉੱਥੇ 2 ਲੱਖ ਫੜਾਤਾ। ਕਈ ਵਾਰੀ ਤਾਂ ਬੰਦੇ ਵੀ ਇਹਨਾਂ ਦੇ ਆਪਣੇ ਹੁੰਦੇ ਆ, ਉਹਨੂੰ ਇਹ ਫੜਾ ਦਿੰਦੇ ਆ, ਮੁੜ ਕੇ ਇਹਨਾਂ ਦੀਆਂ ਫੇਰ ਜੇਬਾਂ ਦੇ ਵਿੱਚ ਚੱਲ ਜਾਣਾ।
ਜੀ
ਆਪ ਦਾ ਹੀ ਬੰਦਾ ਖੜਾ ਰਹਿਣਾ, ਆਹ ਚੱਕ ਯਾਰ ਤੈਨੂੰ 2 ਲੱਖ ਰੁਪਈਆ ਦਿੱਤਾ, ਆਹ ਚੱਕ ਬਾਬਾ ਤੈਨੂੰ 50। ਉਹ ਬੰਦੇ ਵੀ ਕਈ ਵਾਰ ਇਹਨਾਂ ਦੇ ਹੁੰਦੇ ਆ, ਬਾਅਦ ਵਿੱਚ ਜੇਬਾਂ ਦੇ ਵਿੱਚ ਇਹਨਾਂ ਦੀਆਂ ਫੇਰ ਪੈਸਾ ਚੱਲ ਜਾਣਾ। ਉੱਥੇ ਇੱਕ ਵੀਡੀਓ ਬਣ ਜਾਂਦੀ ਆ, ਲੈ ਵੀ ਫਲਾਣਾ ਲੀਡਰ ਆਇਆ ਸੀ, ਉਹਨੂੰ 2 ਲੱਖ ਦੇ ਗਿਆ, ਉਹਨੂੰ 50,000 ਰੁਪਈਆ ਦੇ ਗਿਆ।
ਜੀ
ਇਹ ਬਹੁਤ ਵੱਡੀ ਸਿਆਸਤ ਆ। ਕੋਈ ਗੱਲ ਨਹੀਂ, ਆਉਣ ਵਾਲਾ ਸਮਾਂ ਦੱਸ ਦੇਗਾ ਇਹ ਕਿ ਕਿੰਨੇ ਕੁ ਇਹ ਜਿਹੜੀਆਂ ਰੋਟੀਆਂ ਤਾਂ ਇਹ ਸੇਕਦੇ ਨੇ।
ਜੀ
ਦੇਖੋ ਸਾਰਾ ਪੰਜਾਬ ਡੁੱਬ ਰਿਹਾ, ਕਹਿੰਦੇ ਯਾਰ ਆਹ ਹੜ੍ਹਾਂ ਦੇ ਨਾਲ ਇੱਕ ਗੱਲ ਆ, ਕਹਿੰਦੇ ਆਪਣੀ ਪਾਰਟੀ ਉੱਠ ਖੜੀ, ਜਾਨ ਪੈ ਗਈ, ਹੁਣ ਸਰਕਾਰ ਆਪਣੀ ਬਣ ਜੂ ਅਗਲੀ ਵਾਰੀ।
ਜੀ।
ਕਹਿੰਦੇ ਆਹ ਕੰਮ ਆ।
ਸੋ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਜਿਹੜਾ ਇਸ ਟਾਈਮ ਬੰਨ ਦੇ ਉੱਤੇ sasrali colony ਦੇ ਬੰਨ ਦੇ ਉੱਤੇ ਖੜੇ ਆ।
Punjab ਡੁੱਬ ਰਿਹਾ, ਇਹਨਾਂ ਨੂੰ ਘਰੋਂ ਸਰਕਾਰਾਂ ਦੀ ਬਣੀ।